ਹਾਏ ਓਏ, ਰਾਹ 'ਚ ਹੀ ਸਿੱਟ ਲਈ।
ਆਇਓ ਰਾਜ ਹੀ ਸੱਟ ਲਈ।
ਫਿੜੇ ਮੂੰਹ ਸੋਡੇ ਹਜੇ ਟੋਚਨ ਪਾਉਣ ਦਿਆਂ ਦੇ।
ਆ ਕੀ ਲਾਈ ਫਿਰਦਾ?
ਲਓ ਵੀ ਮਿੱਤਰ, ਹੋ ਚੱਲਿਆ ਟੋਚਨ ਮੁਕਾਬਲਾ। ਆ ਸਾਡਾ ਕਲੀਆ ਬੋਂਡੀ ਕਿਤੇ ਪਾਉਣੀ ਪੈਂਦੀ ਹੋਊ। ਪਰੇ ਆ ਸ਼ਬਲ, ਤੇਰਾ ਗੂਠਾ ਦਿਖਾ ਇੱਥੇ, ਇੱਧਰ ਦਿਖਾ। ਹਾਂ, ਇਦਾਂ ਲਵੇ ਜਾਣਾ ਪੈਣਾ ਹੈ। ਇਹ ਅੱਖਾਂ ਦਾ ਕੰਮ ਲੋਟ ਨਹੀਂ ਆਉਣ ਡਿਆ। ਜਗੇ ਤੂੰ ਆਬੂਗੇ।
ਉਹ ਕਰਨਾ
ਦੇਖੀ ਫਾਇਰ ਵੀ ਜਾਨਾ ਮਾਰ ਵੀ ਦੇ ਨਾ।
ਟਾਈਟ ਕਰ ਟਾਈਟ। ਵੀਡੀਓ ਨਹੀਂ ਬਣਾਈ।
ਇੱਧਰ ਹੋ ਵੀਰ, ਵੇਖੀਏ ਤੇ ਸਹੀ।
ਕਿਸਾ ਸੀ ਓਏ?
ਟੇਢੀ ਤੇ ਜ਼ੋਰ ਮਾਰ ਦੂੰ,
ਆ ਨਹੀਂ ਕੰਮ ਕਰਨਾ ਚਾਹੀਦਾ ਜਿਹੜਾ।
ਕੰਮ ਤੇ ਕਰਨਾ ਚਾਹੀਦਾ ਹੈ। ਆ ਗਈ, ਆ ਗਈ, ਆ ਗਈ, ਆ ਗਈ। ਚਲੋ ਤੇਰੇ ਹੌਲੀ ਹੌਲੀ, ਵਿੱਚ ਨਾ ਮਾਰੀ। ਓਏ ਲਾਉਣ ਸਾਰੇ ਕਿਵੇਂ ਫਸਾਰ ਗਿਆ ਉਸ ਨੇ?
ਇੱਕ ਤਾਂ ਨਿਕਲੀ, ਦੂਜੀ ਰਹਿ ਗਈ, ਉਹ ਵੀ ਦਿਖਾ ਦੇ।
ਓਏ ਉਹ ਕਿਵੇਂ ਸੁਣੇ ਲਾਉਣ ਸਾਰੇ? ਫਿਰ ਖੇਤ ਨਹੀਂ ਦੇਖਿਆ ਸੀ ਪਹਿਲਾਂ, ਗਿੱਲਾ ਸੁੱਕਾ।
ਨਾਲੇ ਨਹੀਂ ਦੇਖਿਆ।
ਬਿੱਲੂ ਕਹਿੰਦਾ ਸੀ, ਬਿੱਲੂ ਕਹਿੰਦਾ ਸੀ, ਕਹਿੰਦਾ ਕਾਲੇ ਨੇ ਫਸਾਈਆਂ ਨੇ। ਆਓ ਦੇ ਸਾਡੇ ਵਾਲਾ ਚਾਵਲ।
ਓਏ ਆਪਕੋ ਗੱਡੀ ਕੋ ਥੋੜਾ ਇਧਰ ਲੈ ਲਓ।
ਬੰਬ ਓਏ, ਨੱਚ ਕੇ ਦਿਖਾ। ਓਏ ਆ ਮੋਟਰਸਾਈਕਲ ਪਰਾਂ ਕਰੋ ਸਾਰੇ।
ਆ ਕਰ ਮੋਟਰ ਪਰੇ ਓਏ।
ਮੋ- ਤਾਂ ਕੋਈ ਨਾ, ਮੋਟਰਸਾਈਕਲ ਪਰਾਂ ਕਰੋ। ਬੈਕ ਬੈਕ ਸਾਈਡ ਪਿੱਛੇ ਕਰਨਾ
ਓ ਸਾਈਡ ਤੇ ਕਰ।
ਕਰ। ਮੈਂ ਚਪੇੜੇ ਵੀ ਲਾਉਂ ਤੇਰੇ। ਸਾਲੇ ਛਗਣ ਪੈਣ ਲੱਗਿਆ ਕਿਸੇ ਦਾ ਉਰੇ।
ਮੋਟਰਸਾਈਕਲ ਨੂੰ ਸਾਈਡ ਤੇ
ਪਰਾਂ ਕਰਦੇ ਯਾਰ ਇਹਨੂੰ ਵੀ। ਭਈਆ, ਬਾਈਕ ਸਾਈਡ 'ਤੇ ਕਰੋ ਯਾਰ।
ਆ ਜਾ ਆ ਜਾ ਆ ਜਾ ਆ ਜਾ।
ਉਹ ਜੇਸੀਬੀ ਉਹ ਲਿਆਓ ਇਹਨੂੰ ਵੀ ਕੱਢਣ ਵਾਸਤੇ।
ਚੱਲ ਚੱਲ, ਇੱਥੇ ਸਾਈਡ ਤੇ ਲਾ ਦੇ ਯਾਰ।
ਉਹ ਬੈਕ ਜਾਣ ਦੇ, ਜਾਂਟੇ ਸਿੱਧੀ ਜਾਣ ਦੇ ਬੈਕ। ਆਹ ਕਾਲਾ ਅੱਡ ਗੂਠਾ ਫੜੀ ਫਿਰਦਾ। ਤੂੰ ਉੱਧਰ ਬਹਿ ਜਾ ਜਾ ਕੇ, ਤੇਰਾ ਉਰੇ ਕੀ ਕੰਮ ਹੈ?
ਇਹਨੂੰ ਦੱਸਣਾ ਪੈਂਦਾ।
ਆਹੋ ਦੱਸੋ ਇਹਨੇ ਕਰਤੂਤਾਂ ਦਾ ਪਹਿਲਾਂ ਨੇ।
ਬਸ ਛੋਟੂ।
ਬਾਸ਼
ਆੜੇ ਆ, ਤੈਨੂੰ ਫੜ ਕੇ ਰੱਖ। ਤੈਨੂੰ
ਬੜਾ ਲਾਉਣ ਸਾਰ ਫਸਾਈ ਆ ਓਏ।
ਬਾਦਸ਼ਾਹ ਤੈਨੂੰ।
ਨਾ ਹੁਣ ਦੂਰਾ ਹੀ ਪਾਉਣਾ ਪਊਗਾ, ਇਹਦੇ ਚ ਤਾਂ ਦੂਰਾ ਪੈ ਜਾਊਗਾ।
ਓਹ ਮਾਈ ਗॉड,
ਆ ਦੂਰੇ ਲੋੜ ਨਹੀਂ ਉੱਥੇ ਗਾੜੀ
ਸੁੰਡ ਜੀ ਉਰੇ ਤੱਕ ਆ ਜੂ ਉਹਦੀ। ਉਹ ਇੱਥੋਂ ਦਾ ਫੋਨ ਦਾ ਉਹ ਸਨਲਾਈਟ ਆ ਰਹੀ ਆ ਯਾਰ, ਐਦਾਂ ਸਾਫ ਆ ਰਹੀ ਆ।
ਆਪਾਂ ਕਿਹੜੀ ਦੁਕਾਨ ਦੀ ਮਸ਼ੀਨ ਇੱਧਰ ਜਗ੍ਹਾ ਬਹੁਤ ਆ।
ਕਿ ਟੋਆ ਭਰਾ ਰਹੇ ਹੋ ਪਹਿਲਾਂ?
ਮਿੱਟੀ ਪਾਉਣੀ ਪੈਣੀ ਆ, ਦਬ ਜਾਣੀ ਮਸ਼ੀਨ ਨਹੀਂ ਲੰਘਣੀ ਹੋਰ।
ਹਾਂ, ਵਾਪਸ ਵੀ ਆਉਣੀ ਆ ਨਾ, ਪਰ
ਇੱਥੇ ਭਰ ਦੇ।
ਯਾਰ ਸਨਲਾਈਟ ਬਹੁਤ ਆ ਰਹੀ ਆ।
ਇੱਧਰ ਵੀ ਸਾਈਡ
ਉਹ ਵੀ ਇੱਧਰ ਵੀ ਦਬੂਗਾ, ਇੱਕ ਸਾਈਡ ਪਾ ਲਓ ਮਿੱਟੀ ਬਸ।
ਤੇਰੇ ਖਵਾਉਣੇ ਤਾਂ ਹੀ ਤਾਂ ਕਰਦਾ।
ਇਧਰ ਓਏ, ਤੈਨੂੰ ਪਤਾ ਸਿਕੰਦਰ ਸਿੱਧੂ ਆਪ ਵੀਡੀਓ ਬਣਾਉਣ ਲੱਗ ਰਹੇ ਨੇ ਅੱਜ। ਆਹ ਦੇਖ ਲਓ ਇਹਨਾਂ ਦੇ ਸੋਹਣੇ ਮੁਖੜੇ।
ਆਹ ਲੈ ਲਓ ਫੋਰਮੈਨ ਪੈਂਤੀ ਪੈਂਤੀ ਵਾਲੇ, ਇਹ ਕਹੇ ਦਿਖਾ ਮੂੰਹ ਇਹਨਾਂ ਦਾ
ਕਿੰਨੇ ਕਿੰਨੇ ਵਾਲੇ?
ਪੈਂਤੀ ਪੈਂਤੀ ਵਾਲੇ।
ਮਸ਼ਾਲ ਉੱਠ ਖੜਿਆ।
ਉਹ ਤੇਰੀ ਮਖਿਆਲ ਕਿੱਥੇ ਦੀ ਓਏ? ਪੈਂਤੀ ਪੈਂਤੀ।
ਮੂੰਹ ਨੂੰ ਪਤਾ ਨਹੀਂ ਲੱਗਿਆ ਮੈਂ ਕਿਹਾ
ਮਸ਼ੀਨ ਫਸਾ ਕੇ ਦੰਦ ਕੱਢਦਾ ਹਰਾਮ ਜਿਆਦਾ।
ਇਹ ਕੱਲੀ ਕਿਆ ਪੂਰੀ ਕੱਲੀ ਕਿਆ ਸਾਡੀ ਫਸੀ ਆ ਹੈ। ਹੁਣ ਸਹੀ ਗੱਲ ਮੈਂ ਉਹ ਤਾਂ ਮੈਂ
ਚੱਕ ਦੇ, ਚੱਕ ਦੇ, ਚੱਕ ਦੇ, ਮਾਰ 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 ਮਾਰ,
ਜਾਨ ਦੇਖੋ ਜੀ ਬਾਪਾ, ਇਹ ਮੂੰਹ ਤੇ ਥੱਪੜ ਮਾਰ ਦੇ ਤੇਰੇ ਮਾਰੀ।
ਮੂੰਹ ਤੇ ਥਾਪੜਾ ਮਾਰ ਲੈ ਫਿਰ। ਕਹਿ ਤਾਂ ਰਿਹਾ ਮੈਂ ਆਵਾਂ।
ਮੈਂ ਕਿਹਾ ਹਾਲ ਉੱਠਿਆ ਭੈਣ ਦਾ ਯਾਰ।
ਹਾਂ, ਕੀ ਕਹਿੰਦੇ? ਮੂੰਹ ਤੇ ਥਾਪੜਾ ਮਾਰਾਂ
ਓਏ ਮੈਂ ਭੈਣ ਚੋਦ ਇਹ ਮਾਰੇ ਇਹ ਮਾਰੇ ਇਹ ਮਾਰੇ ਬੇਟਾ।
ਕਿਹਦੇ? ਇਹਦੇ ਮਾਰਾਂ? ਓਏ ਜਵਾਕ ਤਾਂ ਆਪਾਂ ਨੂੰ ਕਹਿੰਦੇ ਕੁਛ ਨਹੀਂ। ਕੁੱਟਣ ਦਾ ਸਵਾਦ ਵੀ ਉਹਨੂੰ ਆਉਂਦਾ ਜਿਹੜਾ ਮਾੜਾ ਮੋਟਾ ਚੌੜ ਜੀ ਕਰਦਾ ਹੋਵੇ।
ਦੇਖ ਲੈ ਵੀਰੇ, ਗੁੰਨੂ ਨੀ ਗੁੱਟੀਆਂ ਵੀ ਸਾਫ਼ ਕਰਾਉਂਦੇ ਨੇ।
ਕਰ ਲਾ ਸਾਫ ਸਾਲਾ, ਤਾਂ ਹੀ ਨਿਕਲੂਗੀ ਇਹ ਬੇਬੇ ਤੇਰੀ।
ਨਿਕਲੇ ਹੋਊ।
ਆ ਕਿਵੇਂ ਦੇ ਲੈਂਦਾ ਬੈਲਟ 'ਚ
ਆ ਗਿਆ ਭੈਣ ਦਾ ਨਾਂ।
ਪਤੀਸਾ ਬਣਾ ਬਣ ਗਿਆ ਹੋਣਾ ਨਾ ਓਏ।
ਹੋਰ ਉਹ ਜਮੀ ਪਿਚਕਣਾ ਕੱਢਿਆ ਭੈਣ ਚੋਦ ਉੱਥੇ।
ਪੰਜ ਰੁਪਏ ਦਾ ਠੋਲੂ ਵਰਗਾ ਹੋ ਗਿਆ।
ਉਹ ਜਮੀ ਭੈਣ ਚੋਦ ਇੰਜ ਪਿਆ ਲਾ।
ਹੋ ਤੈਨੂੰ ਵੇਖ ਕੇ ਜੀ ਲੱਗਦਾ। ਆ ਕੀ ਤੇਰੇ ਬੁੜੇ ਦਾ ਨਾਮ ਆ ਉਹ ਕਰਦਾਂ ਤੇ ਦਿਖਾਈ। ਬੁੜੀ ਦਾ ਦਿਖਾ, ਬੁੜੇ ਦਾ ਤਾਂ ਕੀ ਕਰਨਾ ਤੇਰੀ ਦਾ।
ਉਹ ਆ ਗਈ ਓਏ, ਟੋਜਨ ਪਾ ਓਏ, ਉਧਰ ਉਧਰ ਬਣਾ।
ਗੁਰਬਚਨ ਕੌਰ।
ਚਲੋ ਪਾਓ ਟੋਚਣ।
ਚਲੋ ਮੁਖਿਆ, ਇਹ ਨਹੀਂ ਲੜਦੀਆਂ ਹੁੰਦੀਆਂ।
ਮੱਖੀਆਂ ਨਹੀਂ ਲੜਦੀਆਂ ਨੇ ਟੋਚਣ। ਰਾੜ ਚੱਕੋ ਪਹਿਲਾਂ ਵਾਲੀ।
ਰਾੜ ਕਿੱਥੇ ਆ ਬੁਗੇ? ਰਾੜ ਚੱਕੋ ਪਹਿਲਾਂ ਤਾਂ। ਖੇਡ ਖੜਈਆ ਹੋ ਰਿਹਾ।
ਉਂਗਲੀ ਪਾਈ ਹੈ ਬਾਈ।
ਉੱਥੋਂ ਦੀ ਪਾ ਲਓ ਜਿਵੇਂ ਪਹਿਲਾਂ ਪਾਇਆ ਸੀ।
ਨਾ ਨਾ, ਸਿੰਗਲ ਉਹਦੇ ਵਿੱਚ ਪੈਣਾ ਨਹੀਂ। ਹਾਂ, ਪਤਾ ਨਵੇਂ ਨੇ ਹਨਾ।
ਯਾਰ ਤੂੰ ਰਾੜ ਲੰਘਾ ਜਿਵੇਂ।
ਰਾੜ ਲੰਘਾ ਜਿਵੇਂ ਪਹਿਲਾਂ ਪਾਈ ਤੀ।
ਆ ਉਂਗਲ ਪਾ ਕੇ ਰਾਤ ਲੰਘਾ ਕੇ
ਹਾਂ ਹਾਂ, ਜਿਵੇਂ ਪਹਿਲਾਂ ਪਾਈ ਤੀ। ਰਾੜ ਕਿੱਥੇ ਆ?
ਰਾੜ ਲਿਆ ਚੱਕ ਕੇ।
ਰਾਤ ਤਾਂ ਲਿਆਓ, ਕਿੱਥੇ ਹੈਗੀ ਰਾਤ ਲਿਆ ਯਾਰ।
ਚੱਲ ਇੱਕ ਮਿੰਟ ਬੱਬੂ।
ਆ ਹੱਥ ਨਾ ਮਾਰੋ ਤਾਂ।
ਓਏ ਜੱਟ ਏ, ਉਹ ਟਰਾਲਾ ਪਾ ਕੇ ਮੋੜ ਲਿਆ ਬਾਹਰ ਪਿੰਡ ਚੋਂ। ਉਹ ਟਰਾਲਾ ਮਗਰ ਪਾ ਕੇ ਪਿੰਡ ਚੋਂ ਮੋੜ ਲਿਆ ਮਸ਼ੀਨ। ਪਾ ਲੈ ਪਾ ਲੈ।
ਉਹ ਕਹ ਜੇਸੀਬੀ ਮਗਰ ਕਰ ਲਾ। ਖੜ ਜਾ, ਟਰੈਕਟਰ ਲੰਘ ਜਾਣ ਤੇ ਗੁਰੂ ਓਏ। ਕਰ ਲਾ, ਕਰ ਲਾ, ਅੱਗੇ ਕਰ ਲਾ।
ਦੋ ਤੇ ਰੱਖ ਰੇਸ ਕਰ ਲਾ ਥੋੜੀ, ਰੇਸ ਕਰ ਲਾ ਥੋੜੀ।
ਬਸ ਲੋ ਚ ਰੱਖੀ ਇਹਨੂੰ ਕਹਿ, ਉਹ ਜੇਸੀਬੀ ਆਪੇ ਖਿੱਚ ਲੂ।
ਕਟਾਈ ਤੁਸੀਂ ਕਟਾਈ।
ਬਸ ਸਿੱਧੀ ਵਾ। ਰੋਕ ਲਾ, ਰੋਕ ਲਾ, ਰੋਕ ਲਾ। ਮੜੀ ਹੁਣ ਅੱਗੇ ਹੋਰ ਕਰਾ ਕੇ ਹੋਰ ਖਿਚਾ ਦਿੰਨੇ ਆ। ਅੱਗੇ ਜਾਣ ਦੋ ਹੋਰ। ਆ ਖੇਤ ਜ਼ਮੀਨ ਦੇਖਿਆ ਦੀ ਇਹਨਾਂ ਨੇ।
ਭੈਣ ਦੀ ਫੁੱਦੂ ਨੇ ਸਾਰੀ ਹੋਰ ਦੀ ਭੈਣ ਦੇ ਭੈਣ ਤੋਂ ਦਾ ਅੰਨੇ ਨੂੰ ਵੀ ਦਿਖ ਜੂ ਜੇ ਵਿੱਚ ਵੜ ਜੇ ਵੀ।
ਉਹ ਖਾਲੀ ਉਹਨਾਂ ਦਾ ਯਾਰ ਬਚਣਾ ਮਾਰਨ ਉਹ।
ਉਹਨਾਂ ਦਾ ਲੈਂਦੇ।
ਉਹਦਾ ਖੜੇ ਆ ਤਿੰਨ ਚਾਰ ਜਣੇ ਆ, ਉਹ ਤਿੰਨ ਚਾਰ ਜਣੇ ਆਪੇ ਲੈ ਜਾਣਗੇ। ਥੋੜੀ ਕਟਾਈ
ਕਿੱਧਰ ਨੂੰ ਕੜਾਈ ਰੱਖਣਾ?
ਉਹਨੂੰ ਕਹ ਹੋਰ ਬੈਕ ਕਰ ਲਾ। ਖੜ ਜਾ, ਖੜ ਜਾ, ਖੜ ਜਾ, ਖੜ ਜਾ। ਹੁਣ ਕਰ ਲੈਂਦੇ ਹੋਰ ਬੈਕ। ਤੜਤਾ ਪੈਣੀ ਨਹੀਂ, ਇਹ ਤਾਂ ਪਹਿਲਾਂ ਹੀ ਤੜ ਗਈ ਸੀ ਚੱਜ ਨਾਲ। ਉਹ ਤਾਂ ਖਿੱਚੇ ਲਊਗੀ।
ਨਾਲ ਵੀਰੇ।
ਕਟਾਈ ਪਰਾਂ ਵੀ ਨਾ ਕਰਾਈ ਜਾਦੇ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਜੇਸੀਬੀ ਕੱਢ ਲੈਣ ਦੇ। ਹਾਂ ਹਾਂ, ਰੋਕ ਲਈ, ਟੈਨਸ਼ਨ ਨਾ ਲੈ।
ਮਸ਼ੀਨ ਰੋਕ ਲੈ ਇੱਕ ਮਿੰਟ।
ਉਹਨੂੰ ਜੇਸੀਬੀ ਕੱਢ ਲੈਣ ਦੇ ਜਾਂ ਰਾੜ ਰੂੜ ਕੱਢੋ ਕਰਾਂ, ਰਾੜ ਰੂੜ ਕੱਢ ਲੋ
ਉਹ ਲੋੜ ਹੀ ਨਹੀਂ, ਜਾਣ ਦੇ ਇੱਕ ਨੂੰ।
ਜੇਸੀਬੀ ਨਾਲੇ।
ਪਾਈ ਰਹਿਣ ਦੇ ਉਨਕੇ।
ਚੱਲ ਠੀਕ ਆ, ਫਿਰ ਜਾਣ ਦੇ। ਉਹ ਮਖਿਆਲ ਉਧਰ, ਇੱਧਰ ਆ ਜਾ ਮਖਿਆਲ ਆ। ਕਾ ਟੁੱਟੇ ਗੂਠੇ ਵਾਲਾ ਨੀ ਸਾਡਾ ਮਾਣ ਹੈਗਾ, ਸਾਡੀ ਤਾਂ ਨਿਗਾਹ ਹੀ ਆ।
ਜੇਸੀਬੀ ਇੱਧਰ ਕਰਕੇ ਪਵਾ ਦੇ ਹਰਿੰਦਰ।
ਲੋੜ ਹੀ
ਹਾਂ ਹਾਂ, ਟੇਢੀ ਉਹ ਪਵਾਈ ਆ।
ਜਲਦੀ ਰੱਖ ਲੈ ਇੱਕ ਮਿੰਟ।
ਉਹ ਲਾ ਲੈਂਦੇ ਨੂੰ ਪੈਰ ਜੇ ਥੱਲੇ
ਮੈਂ ਉਹਦੇ ਨਾਲ ਫੜਨੀ ਨਹੀਂ ਫਿਰ ਉਹ।
ਸਨਲਾਈਟ।
ਯਾਰ ਚੱਲ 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 ਚੱਲ।
ਹੌਲੀ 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 ਹੌਲੀ। ਪਰਾਂ ਨੂੰ ਕੱਢ ਦੇ, ਪਰਾਂ ਨੂੰ ਕੱਢ।
ਸਿੱਧੀ ਕਰ ਲੈ, ਸਿੱਧੀ ਕਰ ਲੈ। ਹਾਂ, ਰੋਕ ਲੈ ਇੱਥੇ।
ਰੋਕ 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 ਰੋਕ, ਇੱਥੇ ਬ੍ਰੇਕਾਂ ਲਾ ਲਾ।
ਜਾਂ ਟੋਚਨ ਕੱਢ ਵੇ ਲੋ।
ਹਾਏ, ਕਾਟਾ ਲਗਾ। ਖੜ ਜਾ, ਖੜ ਜਾ, ਖੜ ਜਾ, ਕਰਾ ਦਾਂਗੇ। ਉਹ ਉੱਥੋਂ ਕਰ ਦੋ ਬਸ, ਬਾਕੀ ਮੈਂ ਕਰਾ ਦੋ ਮਸ਼ੀਨ।
ਮੈਂ ਕੀ ਕਰਾ ਦੀ, ਥੱਲੇ ਕੱਢ ਲਾਂਗੇ, ਕੋਈ ਨਹੀਂ, ਲੰਘ ਜੂਗੀ ਮਸ਼ੀਨ, ਲਗਾ ਦਾਂਗੇ।
ਚੱਲ। ਪਿਆ ਰਹਿਣ ਦੇ। ਚਲੋ ਜੀ।